ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਜੀ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਮੇਰੇ ਪਿੱਛੇ ਤੁਹਾਨੂੰ ਭਾਂਡਿਆਂ ਦੀ ਆਵਾਜ਼, ਸ਼ਾਇਦ ਸ਼ੋਰ ਜਿਹੜਾ ਸੁਣਾਈ ਦੇ ਰਿਹਾ ਹੋਊਗਾ, ਤੇ ਉਹਦੇ ਲਈ ਮਾਫ ਕਰ ਦਿਓ। ਤੇ ਇੱਥੇ ਆਪਾਂ ਆ ਗਏ ਹਾਂ ਰਸੋਈ 'ਚ। ਮੈਂ ਸਵੇਰੇ ਸਵੇਰੇ ਨਹਾ ਧੋ ਲਿਆ ਸੀ, ਸੰਡੇ ਵਾਲਾ ਦਿਨ ਸੀ ਤੇ ਮੈਂ ਸੋਚਿਆ ਅੱਜ ਨਾ ਕੁਛ ਸਪੈਸ਼ਲ ਜਿਹਾ ਬਣਾਉਂਦੇ ਹਾਂ। ਤੇ ਅੱਜ ਮੈਂ ਬਣਾਉਣ ਲੱਗੀ ਸੀ ਤਵਾ, ਤੇ ਅੱਜ ਬਣਾਉਂਦੇ ਹਾਂ ਬ੍ਰੈਡ ਵਾਲਾ ਪੀਜ਼ਾ ਤੇ ਦੇਸੀ ਸਟਾਈਲ 'ਚ, ਉਹ ਵੀ ਤਵੇ ਦੇ ਉੱਪਰ। ਤੇ ਕਿੱਦਾਂ ਬਣਾ ਸਕਦੇ ਹੋ, ਮੈਂ ਤੁਹਾਨੂੰ ਦੱਸਦੀ ਹਾਂ। ਇਹ ਵੀ ਨਾ ਰੈਸਪੀ ਮੈਂ ਵੇਖੀ ਸੀ, ਮੇਰੇ ਖਿਆਲ ਨਾਲ ਮੈਂ YouTube 'ਤੇ ਵੇਖੀ ਜਾਂ ਮੈਂ ਦੇਖੀ ਫੇਸਬੁੱਕ 'ਤੇ, ਤੇ ਮੈਂ ਕਿਹਾ ਚਲੋ ਟਰਾਈ ਕਰਦੇ ਹਾਂ। ਤੇ ਇੱਥੇ ਮੈਂ ਲੈ ਲਿਆ ਸੀ ਦਹੀਂ, ਤੇ ਰਾਤੀ ਮੈਂ ਜਮਾਇਆ ਨਹੀਂ ਦਹੀਂ, ਤੇ ਇਸ ਕਰਕੇ ਨਾ ਬਾਜ਼ਾਰੋਂ ਮੰਗਵਾਉਣਾ ਪਿਆ। ਤੇ ਉਹ 'ਚ ਨਾ ਥੋੜ੍ਹੀ ਜਿਹੀ ਖਟਾਸ ਹੁੰਦੀ ਹੈ, ਬਟ ਕੋਈ ਗੱਲ ਨਹੀਂ, ਖੱਟਾ ਵੀ ਦਹੀਂ ਚੱਲੂਗਾ ਇਹਦੇ ਵਿੱਚ। ਤੇ ਇਹਦੇ ਨਾਲ ਮੈਂ ਜਿਹੜਾ ਉਹ ਦਹੀਂ ਜਿਹੜਾ ਉਹ ਫੈਂਟ ਲਿਆ ਸੀ, ਤੇ ਜਿੰਨੀ ਕੁ ਤੁਹਾਨੂੰ ਜ਼ਰੂਰਤ ਆ ਹੈ ਨਾ, ਤੇ ਉਹਦੇ ਵਿੱਚ ਤੁਸੀਂ ਪਾ ਦਿਓ ਸੂਜੀ, ਤੇ ਇਹਦਾ ਇੱਕ ਪੇਸਟ ਜਿਹਾ ਬਣਾ ਲਓ, ਇਹ ਬਣਾ ਕੇ ਤਿਆਰ ਕਰ ਲਓ। ਓਨਾ ਕੁ ਹੋਣਾ ਚਾਹੀਦਾ ਕਿ ਜਿੰਨਾ ਕੁ ਮਤਲਬ ਬ੍ਰੈਡ ਦੇ ਉੱਪਰ ਜਿਹੜਾ ਉਹ ਲੱਗ ਜਾਵੇ। ਬਹੁਤਾ ਪਤਲਾ ਵੀ ਨਹੀਂ ਹੋਣਾ ਚਾਹੀਦਾ ਤੇ ਬਹੁਤਾ ਥਿੱਕ ਵੀ ਨਹੀਂ ਹੋਣਾ ਚਾਹੀਦਾ, ਮੀਡੀਅਮ ਜਿਹਾ ਹੋਣਾ ਚਾਹੀਦਾ। ਤੇ ਇਹਦੇ ਵਿੱਚ ਮੈਂ ਦੋ ਪੈਕਟ ਲਏ ਸੀ ਬ੍ਰੈਡ ਦੇ, ਤੇ ਇਹਨੂੰ ਮੈਂ ਥੋੜ੍ਹਾ ਜਿਹਾ ਪਤਲਾ ਕਰੂੰਗੀ ਕਿਉਂਕਿ ਸੂਜੀ ਤੁਹਾਨੂੰ ਪਤਾ ਵੀ ਫੁੱਲ ਜਾਂਦੀ ਆ, ਤੇ ਉਹਦੇ ਕਰਕੇ ਮਤਲਬ ਇਹ ਸੰਘਣਾ ਹੋ ਜਾਂਦਾ ਫਿਰ ਬਹੁਤ ਜ਼ਿਆਦਾ। ਤੇ ਇਸ ਕਰਕੇ ਥੋੜ੍ਹਾ ਜਿਹਾ ਪਾਣੀ ਮਿਕਸ ਕਰੂੰਗੀ ਇਹਦੇ ਵਿੱਚ। ਤੇ ਤੁਸੀਂ ਵੀ ਆਪਣੇ ਹਿਸਾਬ ਨਾਲ ਵੇਖ ਲਿਓ, ਮਤਲਬ ਕਿੰਨਾ ਕੁ ਤੁਹਾਨੂੰ ਪਤਲਾ ਚਾਹੀਦਾ ਵਾ, ਤੇ ਉਹਦੇ ਹਿਸਾਬ ਨਾਲ। ਤੇ ਇਹਦੇ ਵਿੱਚ ਜਿਹੜੀ ਜਿਹੜੀ ਸਬਜ਼ੀ ਤੁਸੀਂ ਲਓਗੇ, ਮੈਂ ਤੇ ਇਹਦੇ ਵਿੱਚ ਸ਼ਿਮਲਾ ਮਿਰਚ ਤੇ ਪਿਆਜ਼ ਤੇ ਟਮਾਟਰ, ਬਸ ਇਹੀ ਚੀਜ਼ਾਂ ਲੈਂਦੀ ਮੈਂ। ਤੇ ਬਾਅਦ 'ਚੋਂ ਪਾ ਦੂੰਗੀ ਮਸਾਲੇ ਵਗੈਰਾ। ਤੇ ਇਹ ਨਾ ਨਵੀਂ ਜਿਹੀ ਰੈਸਿਪੀ ਆ, ਤੁਸੀਂ ਜ਼ਰੂਰ ਟਰਾਈ ਕਰਿਓ। ਮੈਂ ਇਹ ਦੂਜੀ ਤੀਜੀ ਵਾਰੀ ਬਣਾਉਣ ਲੱਗੀ ਹਾਂ। ਸਾਰਿਆਂ ਨੂੰ ਬੜੇ ਪਸੰਦ ਆਉਂਦੇ ਆ, ਸੌਸ ਦੇ ਨਾਲ ਖਾਣਾ ਤੇ ਨਾਲ ਚਾਹ, ਬੜੇ ਵਧੀਆ ਲੱਗਦੇ ਆ ਇਹ। ਤੇ ਇੱਕ ਨਾ ਵੱਖਰੀ ਜਿਹੀ ਨਾਲ ਰੈਸਿਪੀ ਹੋ ਜਾਂਦੀ ਸੰਡੇ ਵਾਸਤੇ, ਵੀ ਸੰਡੇ ਨੂੰ ਕੁਛ ਜਿਹੜਾ ਉਹ ਨਵਾਂ ਜਿਹੜਾ ਉਹ ਆਪਾਂ ਜਿਹੜਾ ਉਹ ਖਾਧਾ ਵਾ। ਤੇ ਇਹ ਜਿਹੜੇ ਤਵੇ 'ਤੇ ਬਣ ਜਾਂਦੇ, ਬੜੇ ਹੀ ਆਸਾਨੀ ਨਾਲ ਬਣ ਜਾਂਦੇ ਆ ਤਵੇ 'ਤੇ। ਤੇ ਸਾਰਾ ਕੁਛ ਕੱਟਣ ਤੋਂ ਬਾਅਦ ਮੈਂ ਥੋੜ੍ਹੀ ਦੇਰ ਨਾ ਇਹਨੂੰ ਰੱਖੂੰਗੀ ਤਾਂ ਕਿ ਸੂਜੀ ਵਗੈਰਾ ਫੁੱਲ ਜਾਵੇ ਤੇ ਇੱਕ ਨਾ ਚੰਗਾ ਜਿਹਾ ਸਮੂਥ ਜਿਹਾ ਪੇਸਟ ਬਣ ਜੇ। ਤੇ ਜਦੋਂ ਖਾਣ ਬਹਿਣਗੇ ਤਾਂ ਨਾਲੋਂ ਨਾਲ ਹੀ ਮੈਂ ਮਤਲਬ ਦੇਈ ਜਾਊਂਗੀ ਬਣਾ ਕੇ। ਇੱਕ ਪਾਸੇ ਚਾਹ ਵੀ ਰੱਖ ਲੂੰਗੀ। ਤੇ ਇਹ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਤੇ ਇੱਕ ਨਾ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ ਇਹ ਵਾਲੀ ਰੈਸਪੀ। ਉੱਦਾਂ ਦੇ ਬੱਚੇ ਚਲੋ ਸਬਜ਼ੀ ਵਗੈਰਾ ਨਹੀਂ ਖਾਂਦੇ ਹੈਗੇ, ਤੇ ਇੱਦਾਂ ਬ੍ਰੈਡ ਦੇ ਉੱਪਰ ਜਿਹੜਾ ਤੁਸੀਂ ਪੀਜ਼ੇ ਵਾਂਗੂ ਬਣਾ ਕੇ ਜਿਹੜਾ ਉਹ ਦੇ ਸਕਦੇ ਉਹਨਾਂ ਨੂੰ, ਤੇ ਉਹ ਇੱਦਾਂ ਆਰਾਮ ਨਾਲ ਖਾ ਲੈਂਦੇ ਆ। ਤੁਸੀਂ ਸਕੂਲ 'ਚ ਵੀ ਟਿਫਨ ਵੀ ਪੈਕ ਕਰਨਾ ਹੋਵੇ ਤੇ ਇਹ ਜਿਹੜੀ ਰੈਸਪੀ ਬੜੀ ਵਧੀਆ ਵਾ ਤੇ ਆਸਾਨੀ ਨਾਲ ਤਿਆਰ ਹੋ ਜਾਂਦੀ ਆ।
ਬਹੁਤ ਹੀ ਦਿਨਾਂ ਬਾਅਦ ਜਿਹੜਾ ਵਲੌਗ ਜਿਹੜਾ ਆ ਰਿਹਾ, ਕਾਫੀ ਦਿਨ ਹੋ ਗਏ। ਮਤਲਬ ਇਹ ਹੁੰਦਾ ਕਿ ਮਤਲਬ ਮੈਂ ਠੀਕ ਨਹੀਂ ਸੀ, ਮੈਂ ਸੋਚਿਆ ਮਤਲਬ ਆਪਣੇ ਵਾਸਤੇ ਥੋੜ੍ਹਾ ਜਿਹਾ ਜਿਹੜਾ ਟਾਈਮ ਜਿਹੜਾ ਉਹ ਦਿੱਤਾ ਜਾਵੇ ਤੇ ਉਸ ਤੋਂ ਬਾਅਦ ਜਿਹੜਾ ਆਪਾਂ ਵਲੌਗਿੰਗ ਸ਼ੁਰੂ ਕਰਾਂਗੇ। ਮੈਂ ਵਲੌਗ ਤੇ ਚਲੋ ਕੰਟੀਨਿਊ ਬਣਾਉਂਦੀ ਹਾਂ, ਬਟ ਨਾ ਵਾਇਸ ਓਵਰ ਕਰਨ ਤੋਂ ਨਾ ਬੈਠਾ ਹੋਇਆ, ਮਤਲਬ ਪੈਂਡਿੰਗ ਚੱਲ ਜਾਂਦਾ, ਵਾਇਸ ਓਵਰ ਨਹੀਂ ਕਰ ਪਾਉਂਦੀ ਤੇ ਉਹਦੇ ਕਰਕੇ ਡਿਲੇ ਹੋ ਜਾਂਦਾ ਵਾ। ਅੱਜ ਮੈਂ ਸੋਚਿਆ ਅੱਜ ਮੈਂ ਬੈਠੀ ਹਾਂ ਤੇ ਅੱਜ ਮੈਂ ਨਾ ਵਾਇਸ ਓਵਰ ਹੀ ਕਰ ਦਿੰਦੀ ਹਾਂ। ਤੇ ਇਹ ਸੰਡੇ ਦਾ ਹੀ ਰੂਟੀਨ, ਤੇ ਸੰਡੇ ਇਹ ਹੁੰਦਾ ਕਿ ਮਤਲਬ ਨਾਸ਼ਤਾ ਵਗੈਰਾ ਲੇਟ ਹੁੰਦਾ, ਮਤਲਬ 12, 12, 12:30, 1 ਵੱਜ ਜਾਂਦਾ ਆਰਾਮ ਨਾਲ। ਤੇ ਉਹਦੇ ਨਾਲ ਇਹ ਹੈ ਕਿ ਫਿਰ ਇਹ ਲੰਚ ਬਰੰਚ ਜਿਹੜਾ ਉਹ ਇਕੱਠਾ ਹੀ ਹੋ ਜਾਂਦਾ। ਇੱਕ ਇਹਦੇ ਵਿੱਚ ਦਹੀਂ ਪਾਇਆ ਨਾ ਤੇ ਬੜਾ ਹੈਲਦੀ ਹੁੰਦਾ ਵਾ, ਤੇ ਖਾਣ 'ਚ ਵੀ ਤੁਹਾਨੂੰ ਇਹ ਨਹੀਂ ਲੱਗੂਗਾ ਕਿ ਮਤਲਬ ਬਹੁਤ ਕੋਈ ਭਾਰੀ ਚੀਜ਼ ਤੁਸੀਂ ਖਾ ਲਈ ਆ ਜਾਂ ਬਹੁਤਾ ਹੈਵੀ ਹੋ ਗਿਆ ਵਾ, ਇੱਦਾਂ ਦਾ ਕੁਛ ਨਹੀਂ ਲੱਗਦਾ ਹੈਗਾ। ਤੇ ਥੋੜ੍ਹਾ ਜਿਹਾ ਆਪਾਂ ਤਵੇ ਉੱਪਰ ਨਾ ਥੋੜ੍ਹਾ ਜਿਹਾ ਉਹਨੂੰ ਕਰ ਲਾਂਗੇ, ਇਹ ਘਿਓ ਤੇਲ ਵਗੈਰਾ ਪਾ ਲਾਂਗੇ ਤੇ ਫਿਰ ਉਹ ਬ੍ਰੈਡ ਦੇ ਉੱਪਰ ਲਾ ਕੇ ਮੈਂ ਤੁਹਾਨੂੰ ਦਿਖਾਉਂਦੀ ਅੱਗੇ ਪੂਰਾ ਪ੍ਰੋਸੈਸ। ਇਹਦਾ ਬੈਟਰ ਜਿਹੜਾ ਕਿੱਦਾਂ ਦਾ ਹੋਣਾ ਚਾਹੀਦਾ, ਉਹ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਆਹ ਵੇਖੋ, ਬੈਟਰ ਇਹਦਾ ਇੱਦਾਂ ਦਾ ਹੋਣਾ ਚਾਹੀਦਾ ਵਾ। ਆਹ ਵੇਖ ਸਕਦੇ ਤੁਸੀਂ। ਤੇ ਦੋ ਬ੍ਰੈਡ ਲੈ ਲਏ, ਜਿੰਨੇ ਤੁਹਾਨੂੰ ਜ਼ਰੂਰਤ ਓਨੇ ਤੁਸੀਂ ਲਓਗੇ। ਤੇ ਇੱਥੇ ਲਾ ਲੈਂਦੇ ਆਪਾਂ ਥਾਲੀ, ਤੇ ਥਾਲੀ ਵਿੱਚ ਲਗਾ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ ਇਹਦਾ ਕਿੱਦਾਂ ਜਿਹੜਾ ਉਹ ਤਿਆਰ ਹੁੰਦਾ ਹੋਏ। ਤੇ ਮੈਂ ਵੀਡੀਓ ਨਾ ਥੋੜ੍ਹੀ ਜਿਹੀ ਬਹੁਤ ਜ਼ਿਆਦਾ ਮਤਲਬ ਰੱਖੀ ਸਪੀਡ 'ਤੇ, ਤਾਂ ਕਿ ਬਹੁਤ ਜ਼ਿਆਦਾ ਨਾ ਉਹ ਵੀ ਹੋਵੇ ਨਾ, ਸਪੀਡ ਵੀ ਨਾ ਹੋਵੇ ਤੇ ਬਹੁਤ ਬੋਰਿੰਗ ਜਿਹਾ ਲੱਗਦਾ ਵਲੌਗ ਫਿਰ ਨਾ। ਤੇ ਇੱਦਾਂ ਬ੍ਰੈਡ ਦੇ ਉੱਪਰ ਤੁਸੀਂ ਜਿਹੜਾ ਉਹ ਲਗਾ ਲੈਣਾ ਵਾ। ਤੁਸੀਂ ਇਹ ਨਾ ਸਮਝਿਓ ਕਿ ਇਹ ਤਵੇ ਨਾਲ ਜਿਹੜਾ ਚਿਪਕ ਜਾਊਗਾ, ਨਹੀਂ, ਇਹ ਨਹੀਂ ਚਿਪਕੂਗਾ ਕਦੀ ਵੀ ਨਹੀਂ। ਤੇ ਮੈਂ ਇੱਦਾਂ ਬ੍ਰੈਡ 'ਤੇ ਲਾ ਲਾ ਕੇ ਨਾ ਮੈਂ ਰੱਖੀ ਜਾਂਦੀ ਹਾਂ, ਤੇ ਜਦੋਂ ਇਹਨਾਂ ਨੇ ਖਾਣੇ ਹੁੰਦੇ ਆ ਉਦੋਂ ਮੈਂ ਜਿਹੜਾ ਉਹ ਉਹਨਾਂ ਨੂੰ ਕਰ ਦਿੰਦੀ ਹਾਂ ਤਵੇ ਉੱਪਰ ਰੋਸਟ ਥੋੜ੍ਹਾ ਜਿਹਾ, ਤੇ ਸੂਜੀ ਵੀ ਭੁੱਜ ਜਾਂਦੀ ਆ ਤੇ ਬੜਾ ਵਧੀਆ ਜਿਹੜਾ ਉਹ ਸਵਾਦ ਆਉਂਦਾ ਵਾ। ਤੁਸੀਂ ਬਣਾ ਕੇ ਜ਼ਰੂਰ ਖਾਇਓ, ਆਪਣੀ ਫੈਮਿਲੀ ਨੂੰ ਖਵਾਇਓ, ਆਪਣੇ ਬੱਚਿਆਂ ਨੂੰ ਖਵਾਇਓ। ਇਹਦੀ ਫਾਈਨਲ ਲੁੱਕ ਵੀ ਮੈਂ ਤੁਹਾਨੂੰ ਜ਼ਰੂਰ ਦਿਖਾਊਂਗੀ ਕਿੱਦਾਂ ਦਾ ਬਣਿਆ ਸੀ। ਤੇ ਸਾਰਿਆਂ ਨੇ ਬੜੇ ਮਜ਼ੇ ਨਾਲ ਖਾਧੇ। ਚਲੋ ਇੱਕ ਨਵੀਂ ਜਿਹੀ ਰੈਸਿਪੀ ਹੋ ਗਈ ਸੀ ਇਸ ਕਰਕੇ। ਤੇ ਨਾਲ ਨਾਲ ਹੀ ਆਪਾਂ ਜਿਹੜਾ ਉਹ ਇੱਧਰ ਉੱਧਰ ਵੀ, ਜਨਾਨੀਆਂ ਦਾ ਤੁਹਾਨੂੰ ਪਤਾ ਦੋ ਹੱਥ ਹੁੰਦੇ ਫਿਰ ਵੀ ਚੌਵਾਂ ਵਰਗਾ ਕੰਮ ਜਿਹੜਾ ਉਹ ਕਰ ਲੈਂਦੀਆਂ। ਕੋਈ ਵੀ ਕੰਮ ਹੋਵੇ ਇੱਧਰ ਉੱਧਰ ਦਾ ਤੇ ਤਵੇ 'ਤੇ ਆਪਾਂ ਰੋਟੀ ਪਾ ਕੇ ਇੱਧਰ ਉੱਧਰ ਕੰਮ ਜਿਹੜਾ ਉਹ ਕਰ ਲਈਦਾ ਵਾ। ਸਾਰੀਆਂ ਜਨਾਨੀਆਂ 'ਚ ਇਹੀ ਕੁਆਲਿਟੀ ਹੁੰਦੀ ਹੈ, ਸਾਰੀ ਜਨਾਨੀਆਂ ਇੱਦਾਂ ਹੀ ਕਰਦੀਆਂ ਨੇ ਤੇ ਇੱਦਾਂ ਹੀ ਕਰਦੇ ਆ, ਤੇ ਨਾਲ ਕੰਮ ਵੀ ਜਲਦੀ ਹੋ ਜਾਂਦਾ ਵਾ। ਤੇ ਇੱਥੇ ਮੈਂ ਬਣਾਈ ਜਾਊਂਗੀ ਤੇ ਮੰਮੀ ਨਾਲ ਨਾਲ ਫੜਾਈ ਜਾਣਗੇ, ਛੇਤੀ ਹੋ ਜਾਂਦਾ ਕੰਮ ਨਾਲੇ। ਤੇ ਤੇ ਲਓ ਜੀ, ਫੇਰ ਆ ਗਈ ਸੀ ਗਾਂ ਬਾਹਰ ਤੇ ਉਹਨੂੰ ਪਾਣੀ ਦਿੱਤਾ, ਨਾਲ ਦਿੱਤੀ ਰੋਟੀ ਖਾਣ ਵਾਸਤੇ। ਤੇ ਟਾਈਗਰ ਵੇਖ ਵੇਖ ਕੇ ਨਾ ਭੌਂਕਦਾ ਪਿਆ ਸੀ। ਤੇ ਉੱਧਰੋਂ ਹੋ ਗਿਆ ਸ਼ਾਮ ਦਾ ਟਾਈਮ ਤੇ ਬਹੁਤ ਹੀ ਜ਼ਿਆਦਾ ਬਾਰਿਸ਼ ਆ ਗਈ। ਫਿਰ ਪਾਣੀ ਵੇਖ ਸਕਦੇ ਤੁਸੀਂ, ਬਹੁਤ ਜ਼ਿਆਦਾ ਸ਼ਹਿਰਾਂ 'ਚ ਇਹ ਵਾਲਾ ਹਾਲ ਹੁੰਦਾ ਜੇ, ਮਤਲਬ ਪਿੰਡਾਂ ਨਾਲੋਂ ਵੀ ਬਹੁਤ ਬੁਰਾ, ਪਿੰਡਾਂ 'ਚ ਨਹੀਂ ਹੁੰਦਾ ਇੱਦਾਂ ਦਾ ਹਾਲ, ਸ਼ਹਿਰਾਂ 'ਚ ਬਹੁਤ ਬੁਰਾ ਹਾਲ ਹੁੰਦਾ।
ਸ਼ਹਿਰਾਂ ਦਾ ਹਾਲ ਵੇਖ ਲਓ। ਚੜ੍ਹਨ ਵਾਲਾ ਮੈਂ ਹੈਂ।
ਤੇ ਸਾਰਾ ਪੂਰਾ ਮਤਲਬ ਪੂਰੀ ਗਲੀ ਜਿੰਨੇ ਘਰ ਨੇ ਸਭ 'ਚ ਪਾਣੀ ਆ ਜਾਂਦਾ ਵਾ, ਗਲੀਆਂ ਵੀ ਬਹੁਤ ਜ਼ਿਆਦਾ ਨੀਵੀਆਂ, ਉਹਦੇ ਕਰਕੇ ਵੇਖ ਸਕਦੇ ਤੁਸੀਂ ਸ਼ਹਿਰਾਂ ਦਾ ਹਾਲ ਇੱਦਾਂ ਦਾ ਨਹੀਂ ਹੋਣਾ ਚਾਹੀਦਾ ਜਿੱਦਾਂ ਦਾ ਸ਼ਹਿਰਾਂ ਦਾ ਹਾਲ ਇਹ ਹੁੰਦਾ। ਤੇ ਲਓ ਜੀ, ਇਹ ਸੀ ਆਪਣਾ ਛੋਟਾ ਜਿਹਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੋਵੇ। ਚੰਗਾ ਲੱਗਿਆ ਹੋਵੇ ਤੇ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।
ਭਿੱਜ ਕੇ ਵੀ ਖਲੋਤੇ ਨੇ। ਇਹਨਾਂ ਦੇ ਕਿਹੜਾ।